ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੇ ਗੁਰੂ ਪਿਆਰਿਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਸੁਝਾਅ ਪ੍ਰੋਫੈਸਰ ਸਾਹਿਬ ਹੋਣਾਂ ਨੇ, ਪ੍ਰਿੰਸੀਪਲ ਸਾਹਿਬ ਨੇ ਤੇ ਉਸ ਤੋਂ ਬਾਅਦ ਹੋਰ ਵੀ ਬੁਲਾਰਿਆਂ ਨੇ ਸਾਨੂੰ ਦਿੱਤੇ ਨੇ। ਅਸੀਂ ਸਾਰੀਆਂ ਜਥੇਬੰਦੀਆਂ ਕੋਲ ਜਾਂਦੇ ਹਾਂ, ਸਾਰਿਆਂ ਕੋਲ ਜਾਂਦੇ ਹਾਂ, ਇੱਕੋ ਹੀ ਗੱਲ ਸਾਨੂੰ ਉੱਥੇ ਮਿਲਦੀ ਹੈ, ਨਿਰਾਸ਼ਤਾ। ਹਰੇਕ ਪਾਸੇ ਤੋਂ ਨਿਰਾਸ਼ਤਾ, ਭਾਵੇਂ ਰਾਜਨੀਤਿਕ ਹੈ, ਭਾਵੇਂ ਧਾਰਮਿਕ ਹੈ, ਜੋ ਵੀ ਹੈ। ਜਦੋਂ ਫਿਰ ਨਹੀਂ ਗੱਲ ਨਿਕਲਦੀ ਤੇ ਫਿਰ ਅਸੀਂ ਪੁੱਛਦੇ ਹਾਂ ਤੇ ਕੀ ਕਰਨਾ ਫਿਰ? ਜੇ ਨਿਰਾਸ਼ਤਾ ਦੂਰ ਨਾ ਹੋਈ ਤੇ ਫਿਰ ਕਿਵੇਂ ਕਰਾਂਗੇ ਜੋ ਕੁਝ ਇਸ ਵੇਲੇ ਚੱਲ ਰਿਹਾ ਹੈ? ਉਹ ਫਿਰ ਇੱਕ ਦੂਸਰੇ ਦੇ ਵਿਰੁੱਧ ਬੋਲੀ ਜਾਂਦੇ ਆ। ਅਸੀਂ ਤਾਂ ਇੱਕ ਗੱਲ ਹਰ ਥਾਂ ਕਹਿੰਦੇ ਹਾਂ ਵੀ ਜੇ ਆਪਾਂ ਚਾਹੁੰਦੇ ਹਾਂ ਵੀ ਇਹਨਾਂ ਦਿਹਾੜਿਆਂ ਨੂੰ ਮਨਾ ਕੇ ਤੇ ਆਪਣੀ ਕੌਮ ਨੂੰ ਉਸੇ ਸਿਰੇ 'ਤੇ ਲਿਜਾਣ ਦਾ ਯਤਨ ਕਰਨਾ ਹੈ, ਤਾਂ ਫਿਰ ਸਾਨੂੰ ਲੈ ਵੇਖ ਲੈਣਾ ਚਾਹੀਦਾ ਵੀ ਅਠਾਰਾਂ ਸੌ ਤਿਹੱਤਰ ਦੇ ਵਿੱਚ ਚਾਰ ਸਿੱਖਾਂ ਨੇ ਕਿਹਾ ਨਾ ਸੀ ਨਾ ਵੀ ਅਸੀਂ ਧਰਮ ਛੱਡਣ ਲੱਗੇ ਹਾਂ ਤੇ ਅਸੀਂ ਈਸਾਈ ਬਣਨਾ ਹੈ। ਉਸ ਵੇਲੇ ਜਿਹੜੇ ਸਿੰਘ ਉੱਠੇ, ਉਹਨਾਂ ਨੇ ਸੰਤਾਲੀ ਸਾਲ ਲਗਾਤਾਰ ਕੰਮ ਕਰਦੇ ਰਹੇ ਤੇ ਫਿਰ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਗਈ, ਸ਼੍ਰੋਮਣੀ ਅਕਾਲੀ ਦਲ ਵੀ ਆ ਗਿਆ। ਜਿਹੜਾ ਉਹਨਾਂ ਵਿੱਚ ਜਜ਼ਬਾ ਸੀ ਉਹ ਅੱਜ ਆਪਣੇ ਵਿੱਚ ਨਹੀਂ ਹੈ। ਜੇ ਆਪਾਂ ਉਹਨਾਂ ਦੇ ਕੋਈ ਹਿਸਟਰੀ ਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਆਪਾਂ ਉਹਨਾਂ ਦੇ ਕਦਮਾਂ 'ਤੇ ਚੱਲਣ ਦਾ ਯਤਨ ਕਰਾਂਗੇ ਤਾਂ ਫਿਰ ਆਪਾਂ ਕਿਸੇ ਸਿੱਟੇ 'ਤੇ ਜਾ ਸਕਦੇ ਹਾਂ, ਕਿਉਂਕਿ ਨਿਰਾਸ਼ਤਾ ਇੰਨੀ ਜ਼ਿਆਦਾ ਹੈ ਜਿਹਦਾ ਅੰਤ ਹੀ ਕੋਈ ਨਹੀਂ। ਆ ਕੁਛ ਦਿਨ ਪਹਿਲਾਂ ਇੱਕ ਸਿੰਘ ਬੋਲਿਆ ਸੀ ਨਿਹੰਗ ਸਿੰਘਾਂ ਬਾਰੇ, ਤੇ ਅਸੀਂ ਸਮਝਦੇ ਹਾਂ ਵੀ ਇਹ ਖੁਦ ਨਿਹੰਗ ਸਿੰਘ ਹੈ ਤੇ ਹੁਣ ਉਹ ਗੱਲ ਕਰੇਗਾ ਜਿਹੜੀ ਗਿਰਾਵਟ ਆਈ ਹੈ। ਉਹਨੇ ਸਭ ਕੁਝ ਹੀ ਕਹਿ ਦਿੱਤਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ, ਤੇਰਾ ਦਾਦਾ ਪੜਦਾਦਾ ਉਦੋਂ ਵੱਡਾ ਤੇ ਹੁਣ ਗਾਂਹ ਆਪਦੇ ਪਿਤਾ ਤੋਂ ਬਾਅਦ ਤੁਸੀਂ ਗੱਦੀ ਉਸ 'ਤੇ ਬੈਠਣਾ ਹੈ, ਨਿਹੰਗ ਸਿੰਘ ਬਣਦਾ ਹੈ, ਪਰ ਤੇਰੇ ਵਰਗਾ ਨਿਹੰਗ ਕਦੀ ਨਹੀਂ ਵੇਖਿਆ ਜਿਹੜਾ ਇਹ ਕਹਿੰਦਾ ਵੀ ਸਾਨੂੰ ਤੇ ਸੁੱਖਾ ਹੀ ਮਾਰ ਕੇ ਖਤਮ ਕਰ ਗਿਆ, ਵੀ ਸਾਡੇ ਲੋਕ ਤਾਂ ਸੁੱਖਾ ਪੀ ਪੀ ਕੇ ਇਹਨਾਂ ਦਾ ਬੇੜਾ ਗਰਕ ਹੋ ਗਿਆ। ਆਪਣੀ ਸਟੇਜ 'ਤੇ ਬੋਲਦਾ ਸੀ। ਜਿੰਨਾ ਚਿਰ ਆਪਾਂ ਸੱਚ ਦੇ ਪਹਿਰੇ 'ਤੇ ਨਹੀਂ ਤੁਰਦੇ, ਜਿੰਨਾ ਚਿਰ ਆਪਣੇ ਪੁਰਖਿਆਂ 'ਤੇ ਜਿਨ੍ਹਾਂ ਨੇ ਪੰਥ ਨੂੰ ਚੜ੍ਹਦੀ ਕਲਾ ਵਿੱਚ ਲਿਆਂਦਾ ਸੀ, ਵੇਖੋ ਸੰਤਾਲੀ ਸਾਲ ਕੋ ਥੋੜ੍ਹਾ ਜਿਹਾ ਥੋੜ੍ਹਾ, ਅੱਧੀ ਸਦੀ ਲਗਭਗ, ਤੇ ਸ਼੍ਰੋਮਣੀ ਅਕਾਲੀ ਦਲ ਵੀ ਉਦੋਂ ਹੀ ਪੈਦਾ ਹੋ ਗਿਆ। ਸਾਨੂੰ ਉਸੇ ਜਜ਼ਬੇ ਦੇ ਨਾਲ ਤੁਰਨਾ ਪਵੇਗਾ। ਜੇ ਉਸ ਜਜ਼ਬੇ ਨੂੰ ਲੈ ਕੇ ਅੱਗੇ ਚੱਲਾਂਗੇ ਤਾਂ ਸਾਨੂੰ ਜਿਹੜਾ ਹੈ ਕੋਈ ਰਿਜ਼ਲਟ ਜਿਹੜਾ ਨਿਕਲ ਸਕਦਾ ਹੈ। ਬਾਕੀ ਅਸੀਂ ਤਾਂ ਬਹੁਤ ਛੋਟੇ ਜਿਹੇ ਹਾਂ।
ਤੇ ਤੁਸੀਂ ਸਾਰੇ ਮਹਾਂਪੁਰਸ਼ ਬੈਠੇ ਹੋ, ਮੈਂ ਜਾਣ ਕੇ ਲਫ਼ਜ਼ ਕਿਹਾ ਮਹਾਂਪੁਰਸ਼, ਜੇ ਉਹ ਵੀ ਕਰਦੇ ਤਾਂ ਆਪਾਂ ਵੀ ਕਹਿ ਲਈਏ ਤਾਂ ਫੇਰ ਕਿਹੜਾ ਫਰਕ ਪੈ ਫਰਕ ਪੈ ਜਾਂਦਾ ਵੀ ਤੁਸੀਂ ਵਿਦਵਾਨ ਹੋ ਜਾਂ ਮਹਾਂਪੁਰਸ਼ ਹੋ। ਆਪਾਂ ਸਾਰੇ ਰਲ ਕੇ ਕੋਈ ਨਾ ਕੋਈ ਯਤਨ ਕਰੀਏ। ਆ ਜਿਹੜਾ ਹੁਣ ਥੋੜ੍ਹੇ ਦਿਨ ਬਾਅਦ, ਅਗਰ ਥੋੜ੍ਹੇ ਦਿਨ ਰਹਿ ਗਏ ਆ, ਵੋਟਾਂ ਸਾਰਿਆਂ ਨੂੰ ਬਣਾਉਣੀਆਂ ਚਾਹੀਦੀਆਂ, ਵੱਧ ਤੋਂ ਵੱਧ ਬਣਾਉਣ, ਨਹੀਂ ਤਾਂ ਬਾਦਲ ਫੇਰ ਕਾ ਕਾਬਜ਼ ਹੋ ਜਾਏਗਾ। ਆਪਾਂ ਜੇ ਉਹਨਾਂ ਨੂੰ ਚਾਹੁੰਦੇ ਹਾਂ ਤਾਂ ਆਪਾਂ ਹਰ ਥਾਂ 'ਤੇ ਜਾ ਕੇ ਕੋਈ ਯਤਨ ਕਰੀਏ। ਅਤੇ ਇੱਕ ਵਾਰ ਐਡਵੋਕੇਟ ਜੀ ਕਹਿੰਦੇ ਸੀ ਕੋਈ ਨਹੀਂ, ਸ਼੍ਰੋਮਣੀ ਕਮੇਟੀ 'ਚ ਇੱਕ ਬੰਦਾ ਵੀ ਸਾਡਾ ਖੜ੍ਹ ਗਿਆ ਅਤੇ ਉਹ ਅਸੀਂ ਸਮਝਾਂਗੇ ਪ੍ਰਾਪਤੀ ਹੈ। ਬੇਸ਼ੱਕ ਉਸ ਗੱਲ ਨੂੰ ਲੈ ਕੇ ਚੱਲਣਾ ਚਾਹੀਦਾ, ਪਰ ਕਿਉਂਕਿ ਆਪਾਂ ਜੇ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਫਿਰ ਉਸ ਤਰ੍ਹਾਂ ਹੀ ਇਸ ਤਰ੍ਹਾਂ ਛੱਡ ਦਿੱਤਾ ਤਾਂ ਫਿਰ ਆਪਣੇ ਪੱਲੇ ਕੁਛ ਵੀ ਨਹੀਂ ਪੈਣਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।